ਨਿੱਕੀ ਆਪਾ ਵਾਰ ਕੇ ਦਿੱਤੀ ਦਸਮੇਸ਼ ਸੁੱਚੀ। ਜਿਹੜਾ ਸਿੱਖੀ ਸਕੂਲ ਵਿੱਚ ਹੋਏ ਦਾਖਲਾ, ਤੇ ਦਿੱਤਾ ਸਾ ਦਾਖਲਾ ਭੇਟ ਹੈ ਸੀਸ ਸਿੱਖੀ। ਤੇ ਦਿੱਤਾ ਦਾਖਲਾ ਭੇਟ ਹੈ ਸੀਸ ਸਿੱਖੀ।
ਆ ਗਿਆ ਭਈਆ ਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਸਤਿਗੁਰ ਜੀ ਬਾਜਾਂ ਵਾਲੇ ਨੇ, ਇਸ ਭਾਰਤ ਦੇ ਰਖਵਾਲੇ ਨੇ। ਦਿਲੋਂ ਹੋਏ ਗੁੱਸੇ ਵਿੱਚ ਕਾਲੇ ਨੇ, ਸੀ ਲਿਖ ਰਹੇ ਚਿੱਠੀਆਂ ਪਾਉਣ ਲਈ। ਇੱਕ ਮੁੱਠ ਹੋਏ ਹਿੰਦੂ ਹਿੰਦ ਦਿਓ ਭਾਰਤ ਨੂੰ ਸਵਰਗ, ਭਾਰਤ ਨੂੰ ਸਵਰਗ ਬਣਾਉਣ ਲਈ।
ਉਹ ਬੜੇ ਪਾਪੀ ਵਾਅਦੇ ਕਰਦੇ ਨੇ, ਬੇਅੰਤ ਬਦੋਸੇ ਮਰਦੇ ਨੇ, ਪਏ ਧਰਮੀ ਦੁੱਖ ਭਏ ਜਰਦੇ ਨੇ, ਰੱਖਿਆ ਕਰ ਦੁਖੀ ਬਚਾਉਣ ਦੇ। ਇੱਕ ਪਾਣ ਚੜਾ ਇਨਸਾਨਾਂ ਨੂੰ, ਅਸੀਂ ਸਤਰੀ ਸਿੰਘ ਸਜਾਉਣੇ ਨੇ।
ਓ ਬੜੇ ਜੋਤ ਜਾਬਰ ਸਾਹੀ ਐ, ਬੜੀ ਲੋਟੀਆਂ ਮੱਤ ਮਚਾਈ ਐ, ਅਤੇ ਧੂਰ ਰਹੀ ਸਜਾਈ ਐ ਦੁਨੀਆ ਨੂੰ ਛਾਤੀ ਲਾਉਣ ਲਈ। ਇੱਕ ਮੁੱਠ ਹੋ ਹਿੰਦੂ ਹਿੰਦ ਦਿਓ ਭਾਰਤ ਨੂੰ ਸਵਰਗਾ, ਭਾਰਤ ਨੂੰ ਸਵਰਗ ਬਣਾਉਣ ਲਈ।
ਉਹ ਬੜੇ ਪਾਪੀ ਵਾਅਦੇ ਕਰਦੇ ਨੇ, ਬੇਅੰਤ ਬਦੋਸੇ ਮਰਦੇ ਨੇ, ਪਏ ਧਰਮੀ ਦੁੱਖ ਹੈ ਜਰਦੇ ਨੇ, ਰੱਖਿਆ ਕਰ ਦੁਖੀ ਬਚਾਉਣੇ ਨੇ। ਇੱਕ ਪਾਂਚ ਚੜਾ ਇਨਸਾਨਾਂ ਨੂੰ, ਅਸੀਂ ਸਤਰੀ ਸਿੰਘ ਸਜਾਉਣੇ ਨੇ।
ਓ ਮਾੜਿਆਂ ਨੂੰ ਤਗੜੇ ਕੁੱਟ ਰਹੇ, ਕਈ ਪੱਤ ਕਈਆਂ ਦੀ ਲੁੱਟ ਰਹੇ। ਮਾੜਿਆਂ ਨੂੰ ਤਗੜੇ ਕੁੱਟ ਰਹੇ, ਕਈ ਪੱਤ ਕਈਆਂ ਦੀ ਲੁੱਟ ਰਹੇ। ਦੁੱਖ ਦੁਨੀਆ ਦੇ ਨਿਤ ਟੁੱਟ ਰਹੇ, ਉਹਨਾਂ ਦੇ ਦਰਦ ਵੰਡਾਉਣ ਲਈ। ਇੱਕ ਮੁੱਠ ਹੋ ਹਿੰਦੂ ਹਿੰਦ ਦਿਓ, ਭਾਰਤ ਨੂੰ, ਇੰਡੀਆ ਨੂੰ ਸਵਰਗ ਬਣਾਉਣ ਲਈ।
ਉਹ ਅੱਜ।